ਚੱਲ ਹੁਣ ਸਾਰਾ ਕੰਮ ਹੋ ਗਿਆ ਆ, ਹੁਣ ਆਪੇ ਦੀਦੀ ਰੋਟੀ ਸਬਜ਼ੀ ਦਾ ਕਰ ਲਊਗੀ। ਮੈਂ ਤਾਂ ਹੁਣ ਥੱਕ ਗਈ ਆ, ਸਵੇਰ ਦੀ ਲੱਗੀ ਹੋਆ ਦੀਵਾਲੀ ਦੀਆਂ ਸਫਾਈਆਂ ਕਰਨ। ਮੈਂ ਮੰਮੀ ਜੀ ਨੂੰ ਫੋਨ ਲਾ ਕੇ ਦੇਖਦੀ ਆ ਕੀ ਕਰਦੇ ਆ। ਲੈ ਤਾਂ ਮੰਮੀ ਜੀ ਨੂੰ ਯਾਦ ਕੀਤਾ, ਮੰਮੀ ਜੀ ਦਾ ਫੋਨ ਆ ਵੀ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ ਮੰਮਾ, ਤੁਸੀਂ ਸੁਣਾਓ ਕਿੱਦਾਂ ਸਿਹਤ ਤੁਹਾਡੀ, ਪਾਪਾ ਹੁਣੀ ਕਿੱਦਾਂ?
ਸਾਰੇ ਠੀਕ ਆ। ਹੋਰ ਸੁਨੀਤਾ ਕਿੱਦਾਂ, ਤੇਰੇ ਮੰਮੀ ਡੈਡੀ ਠੀਕ ਆ?
ਹਾਂਜੀ ਠੀਕ ਆ ਮੰਮਾ ਪਾਪਾ ਹੁਣੀ ਵੀ। ਤੁਸੀਂ ਸੁਣਾਓ?
ਚਲੋ, ਹੋਰ ਜੇਠ ਜਠਾਣੀ ਕਿੱਦਾਂ?
ਹਾਂਜੀ ਠੀਕ ਆ ਉਹ ਵੀ।
ਅੱਛਾ, ਹੋਰ ਪ੍ਰਾਹੁਣੇ ਦਾ ਫੋਨ ਆਇਆ ਬਾਹਰੋਂ?
ਹਾਂਜੀ ਆ ਜਾਂਦਾ, ਠੀਕ ਠਾਕ ਆ ਉਹ ਵੀ। ਹੁਣੇ ਗੱਲ ਹੋ ਕੇ ਹਟੀ ਸੀਗੀ ਉਹਨਾਂ ਦੀ।
ਅੱਛਾ
ਹਾਂਜੀ।
ਅੱਛਾ, ਹੋਰ ਜੇਠ ਦਾ ਫੋਨ ਆਇਆ?
ਹਾਂਜੀ ਆ ਜਾਂਦਾ ਹੋਣਾ, ਦੀਦੀ ਨੂੰ ਆਉਂਦਾ ਹੋਣਾ। ਮੇਰੇ ਨਾਲ ਤਾਂ ਗੱਲ ਗੁੱਲ ਹੁੰਦੀ ਨਹੀਂ ਹੈਗੀ।
ਹਾਂ, ਠੀਕ ਠਾਕ ਹੈ। ਅੱਛਾ, ਬਾਕੀ ਮੈਂ ਇੱਦਾਂ ਸੋਚਿਆ, ਅੱਜ ਤੁਹਾਡੇ ਡੈਡੀ ਜੀ ਨੂੰ ਛੁੱਟੀ ਸੀਗੀ, ਤਾਂ ਫਿਰ ਇਹ ਕਹਿੰਦੇ ਇੱਦਾਂ ਕਰਦੇ ਆ ਵੀ ਆਪਾਂ ਸੁਨੀਤਾ ਦੇ ਕੋਲ ਜਾ ਆਉਂਦੇ ਹਾਂ, ਨਾਲੇ ਮਠਿਆਈ ਦੇ ਆਉਂਦੇ ਹਾਂ ਤੇ ਦੀਵਾਲੀ ਵੀ ਆ, ਤੇ ਹੋਰ ਮੰਮੀ ਡੈਡੀ ਨੂੰ ਕਹਿਣਾ ਵੀ ਘਰੇ ਰਹਿਣ।
ਹਾਂਜੀ। ਅੱਛਾ ਜੀ। ਹਾਂਜੀ ਠੀਕ ਆ ਮੰਮੀ, ਲੈ ਦੱਸ ਸੋਚਣਾ ਕਾਹਤੇ ਸੀ, ਸਾਡਾ ਧੀ ਦਾ ਘਰ ਆ, ਜਦੋਂ ਮਰਜ਼ੀ ਆਓ ਜਾਓ।
ਚਲੋ ਫੇਰ ਵੀ ਸਾਡਾ ਫਰਜ਼ ਬਣਦਾ ਆ, ਤੇ ਵੀ ਸਾਰੇ ਘਰੇ ਹੋਣਗੇ ਤਾਂ ਹੀ ਚੰਗਾ ਲੱਗਦਾ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋਰ ਕਿੱਦਾਂ, ਤੁਹਾਡੇ ਜਠਾਣੀ ਦੀ ਆ ਗਈ ਮਠਿਆਈ? ਦੀਵਾਲੀ ਲੈ ਕੇ ਆ ਗਏ ਘਰ ਦੇ ਉਹਨਾਂ ਦੇ?
ਨਹੀਂ ਮੈਨੂੰ ਪਤਾ ਨਹੀਂ ਹੈਗਾ।
ਹੂੰ, ਅੱਛਾ, ਠੀਕ ਆ।
ਹਾਂਜੀ। ਹੋਰ ਭਾਬੀ ਭਾਜੀ ਹੁਣੀ ਠੀਕ ਆ?
ਸਾਰੇ ਹੀ ਠੀਕ ਆ।
ਅੱਛਾ, ਆਉਂਗੇ ਨਾਲ ਉਹ ਵੀ?
ਉਹ ਵੀ ਦੇਖਦੇ ਆ ਹੁਣ ਕਿੱਦਾਂ ਕੀ ਕਹਿੰਦੇ ਆ ਉਹ।
ਅੱਛਾ ਜੀ।
ਹਾਂ, ਹੋਰ ਬੱਚਾ ਕਿੱਦਾਂ, ਠੀਕ ਆ ਬੇਟਾ?
ਠੀਕ ਆ, ਚਲੋ ਆ ਜਿਓ ਫਿਰ। ਹਾਂ ਹਾਂਜੀ ਠੀਕ ਆ, ਏਕਮ ਵੀ ਬਸ ਲੱਗਿਆ ਵਾ ਖੇਡਣ ਉਹ ਵੀ।
ਹਾਂ, ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ। ਠੀਕ ਆ, ਆ ਜਿਓ ਫਿਰ ਮੰਮੀ, ਮੈਂ ਫਿਰ ਰੋਟੀ ਪਾਣੀ ਤਿਆਰ ਕਰਦੀ ਤੁਹਾਡੇ ਲਈ।
ਰੋਟੀ ਦੀ ਤਾਂ ਕੋਈ ਗੱਲ ਨਹੀਂ, ਰੋਟੀ ਅਸੀਂ ਖਾ ਕੇ ਹੀ ਆਣਾ ਸੁਨੀਤਾ।
ਅੱਛਾ ਜੀ।
ਹਾਂ, ਰੋਟੀ ਦੀ ਖੇਚਲ ਨਾ ਕਰਿਓ, ਕੋਈ ਗੱਲ ਨਹੀਂ, ਚਾਹ ਪੀ ਲਵਾਂਗੇ।
ਠੀਕ ਠੀਕ ਆ ਮੰਮਾ, ਚਲੋ ਫਿਰ ਆ ਜਾਓ।
ਹਾਂ, ਠੀਕ ਆ, ਓਕੇ।
ਓਕੇ। ਲੈ ਤਾਂ ਮੰਮੀ ਹੁਣੀ ਆਉਣ ਲੱਗੇ ਆ, ਚੱਲ ਮੈਂ ਦੇਖਾਂ, ਨਹੀਂ ਤਾਂ ਪਕੌੜੇ ਬਣਾ ਲੈਂਦੀ ਆ, ਨਹੀਂ ਤਾਂ ਦੇਖਦੀ ਕੁਛ ਬਾਜ਼ਾਰੋਂ ਮੰਗਾਉਣੀ ਆ। ਮੰਮੀ ਹੁਣਾਂ ਨਾਲੇ ਦੱਸਦੀ ਆ।
ਡੈਡੀ ਜੀ, ਆ ਲਓ ਚਾਹ।
ਹਾਂ ਪੁੱਤ। ਲਿਆ ਮੇਰੀ ਧੀ, ਬਣ ਗਈ?
ਹਾਂਜੀ ਹਾਂਜੀ, ਆ ਲਓ ਮੰਮੀ ਜੀ, ਤੁਸੀਂ ਵੀ ਲੈ ਲਓ।
ਡੈਡੀ ਜੀ ਚਾਹ ਪੀਣ ਲੱਗੇ?
ਤੈਂ ਪੀ ਲਈ ਪੁੱਤ?
ਨਹੀਂ ਪੀਣੀ ਸੀਗੀ, ਚਲੋ ਕੋਈ ਨਹੀਂ। ਇਹ ਤੁਸੀਂ ਕਿਤੇ ਜਾਣਾ ਤਾਂ ਨਹੀਂ?
ਨਹੀਂ, ਮੈਂ ਤਾਂ ਹਜੇ ਇੱਥੇ, ਉਦੋਂ ਮੈਂ ਤਿਆਰ ਹੋਇਆ ਚੱਲਿਆ ਤਾਂ ਸੀਗਾ, ਥੋੜਾ ਜਿਹਾ ਕੰਮ ਸੀਗਾ। ਦੱਸ ਤੂੰ ਕੀ ਗੱਲ ਹੈ ਪੁੱਤ?
ਮੰਮੀ ਪਾਪਾ ਦਾ ਫੋਨ ਆਇਆ ਸੀਗਾ, ਕਹਿੰਦੇ ਆਉਣ ਲੱਗੇ ਆ ਅਸੀਂ।
ਅੱਛਾ, ਤੇ ਵੀ ਠੀਕ ਆ, ਕਦੋਂ ਕੁ ਤੱਕ ਆ ਜੂਗੇ?
ਬਸ ਅੱਧੇ ਕੁ ਘੰਟੇ ਤੱਕ ਆ ਜਾਣਾ ਉਹਨੇ।
ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਵੇਟ ਕਰ ਲੈਣਾ ਪੁੱਤ, ਬਾਅਦ ਚੱਲ ਜੂੰਗਾ।
ਚਲ ਕੋਈ ਨੀ, ਆਣ ਪੁੱਤ, ਆਉਣਾ ਹੀ ਆਪਣੀ ਧੀ ਦੇ ਘਰ ਅਗਲਿਆਂ ਨੇ ਆਉਣਾ ਹੀ ਆ।
ਹਾਂਜੀ ਬਾਅਦ ਚ ਚੱਲ ਜਿਓ। ਹਾਂਜੀ ਹਾਂਜੀ।
ਠੀਕ ਆ, ਕੋਈ ਗੱਲ
ਆਉਣਾ, ਕੋਈ ਗੱਲ ਨੀ।
ਠੀਕ ਆ।
ਨਹੀਂ, ਆਣ ਦਿਓ ਉਹਨਾਂ ਨੂੰ ਤੇ ਕੋਈ ਨਹੀਂ, ਮੈਂ ਵੇਟ ਕਰ ਲੈਣਾ।
ਹਾਂਜੀ। ਮੈਂ ਕਿਹਾ ਆਪਾਂ ਘਰੇ ਪਕੌੜੇ ਕੱਢ ਲਈਏ ਕਿ ਬਾਜ਼ਾਰੋਂ ਕੁਛ ਲੈ ਕੇ ਆਉਣਾ?
ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲੈ ਪੁੱਤ।
ਠੀਕ ਆ।
ਬਾਜ਼ਾਰੋਂ ਲੈਣਾ ਬਾਜ਼ਾਰੋਂ ਲੈ ਆਨੇ ਆ, ਜੇ ਤੂੰ ਆਪ ਕੱਢਣੇ ਆਪ ਕੱਢ, ਮਰਜ਼ੀ ਤੇਰੀ ਆ, ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲੈ।
ਹਾਂਜੀ। ਠੀਕ ਠੀਕ ਆ ਡੈਡੀ, ਠੀਕ।
ਜਿੱਦਾਂ ਕਰਨੀ ਕਰ ਲਾ ਪੁੱਤ। ਹਾਂ।
ਆਹ ਦੇਖ ਲਓ, ਛੋਟੀ ਵਹੁਟੀ ਦੇ ਮਾਪਿਆਂ ਨੂੰ ਕਿੰਨਾ ਹਨਾ ਚਾਅ ਆ ਵੀ ਦੇਸਾ ਦੇ ਆਈਏ ਅਸੀਂ ਜਾ ਕੇ। ਆ ਬੜੀ ਆ ਦਿਲਾ, ਕਿੰਨਾ ਚਿਰ ਹੋ ਗਿਆ ਕੋਈ ਆ ਕੇ ਨਹੀਂ ਵੜਦਾ ਚੱਜ ਨਾਲ, ਹਨਾ।
ਸਹੀ ਗੱਲ ਹੈ।
ਉਹਨਾਂ ਨੂੰ ਕਿੰਨਾ ਦਿਲ ਹਨਾ ਪਤਾ ਆ ਵੀ ਅਸੀਂ ਧੀਆਂ ਦੇ ਘਰ ਜਾਣਾ ਆ, ਦਿਨ ਦੇਸਾ ਦੇਣਾ ਆ। ਇਹਨੂੰ ਹੈ, ਇਹਦੇ ਮਾਪਿਆਂ ਨੂੰ ਹੈ ਜਰਾ ਅਕਲ।
ਦੇਖ, ਤੂੰ ਇਦਾਂ ਨਾ ਕਰਿਆ ਕਰ, ਧੀਆਂ ਲਈ ਕੋਈ ਮਾੜਾ ਨਹੀਂ ਕਰਦਾ ਹੈ। ਜਿੰਨੀ ਕੁ ਉਹਨਾਂ 'ਚ ਵਿਚਾਰਿਆਂ 'ਚ ਹਿੰਮਤ ਆ, ਉਨਾ ਕੁ ਕਰਦੇ ਹੀ ਆ। ਆ ਜਾਂਦੇ ਆ ਵਿਚਾਰੇ, ਜੋ ਉਹਨਾਂ ਦੇ ਕੋਲ ਹੈਗਾ ਸਰਦਾ ਜਿੰਨਾ ਕਰ ਜਾਂਦੇ ਆ। ਇਦਾਂ ਨਹੀਂ ਆਪਾਂ ਕਰਨਾ, ਸਾਡੇ ਲਈ ਦੋਨੇ ਧੀਆਂ ਇੱਕੋ ਜਿਹੀਆਂ ਆ।
ਆਹ ਦੇਖ ਲਓ ਮੰਮੀ ਕਿੱਦਾਂ ਕਰਦੀ ਆ ਹੈ। ਚੱਲ ਉਹਨਾਂ 'ਚ ਜਿੰਨੀ ਕੁ ਗੁੰਜਾਇਸ਼ ਆ ਉਨਾ ਕੁ ਦੇ ਜਾਂਦੇ ਆ। ਹੁਣ ਇਹਦੇ 'ਚ ਹੈਗੀ ਆ ਪਹੁੰਚ ਇਹਦੇ ਮਾਪਿਆਂ 'ਚ, ਅਗਲੇ ਦੇ ਜਾਂਦੇ ਆ। ਹੁਣ ਇਹਨਾਂ ਨੂੰ ਮੇਰੇ ਮਾਪਿਆਂ ਨਾਲ ਕਿੱਦਾਂ ਰਲਾਉਂਦੇ ਆ। ਚੱਲ ਕੋਈ ਨਹੀਂ, ਕਰਦੀ ਆ ਅੱਜ ਮੈਂ ਮੰਮੀ ਉਹਨਾਂ ਨੂੰ ਫੋਨ। ਮੈਡਮ ਤੁਸੀਂ ਜਿੱਦਾਂ ਮਰਜ਼ੀ ਭਾਵੇਂ ਥੋੜਾ ਦੇ ਕੇ ਜਾਓ, ਮੈਨੂੰ ਦੇ ਕੇ ਜਾਓ।
ਦੀਦੀ, ਤੁਸੀਂ ਕਿਹਨਾਂ ਗੱਲਾਂ ਕਰੀ ਜਾਂਦੇ ਆ, ਬੜ ਬੜ ਕਰੀ ਜਾਂਦੇ ਮੂੰਹ ਦੇ ਵਿੱਚ?
ਨਹੀਂ, ਮੈਂ ਤਾਂ ਨਹੀਂ, ਤੈਨੂੰ ਭੁਲੇਖਾ ਪਿਆ।
ਤੁਸੀਂ ਖੁਸ਼ ਨਹੀਂ ਹੈਗੇ ਮੇਰੇ ਮੰਮੀ ਡੈਡੀ ਆਉਣ ਲੱਗੇ ਆ?
ਨਹੀਂ ਸੁਨੀਤਾ, ਤੁਸੀਂ ਏਦਾਂ ਸਾਰੇ ਜਾਣੇ ਕਰਦੇ ਰਹਿੰਦੇ ਆ, ਮੈਂ ਕਾਹਤੇ ਨਹੀਂ ਖੁਸ਼ ਹੋਊਂਗੀ? ਉਹ ਮੈਨੂੰ ਕੀ ਕਹਿੰਦੇ ਆ?
ਮੈਨੂੰ ਲੱਗਦਾ ਆ।
ਲੈ ਖੁਸ਼ ਤਾਂ ਤੁਸੀਂ ਆ ਕਿ ਇਹਦੇ ਮਾਪੇ ਨਹੀਂ ਆਉਂਦੇ ਹੈਗੇ।
ਸਾਨੂੰ ਤਾਂ ਬਥੇਰੀ ਖੁਸ਼ੀ ਆ, ਆਣ ਸਮਾਂ ਕਿ ਜੀ ਸੱਦ ਕੇ ਆਣ, ਜਿੱਦਾਂ ਮੇਰੇ ਮਾਪਿਆਂ ਦੇ ਤੁਹਾਡੇ ਮਾਪੇ ਵੀ ਆਣ।
ਤੇ ਦੱਸ ਤੇਰੇ ਮਾਪਿਆਂ ਨਾਲ ਮੇਰੀ ਕੋਈ ਦੁਸ਼ਮਣੀ ਥੋੜੀ ਆ, ਮੈਨੂੰ ਵੀ ਖੁਸ਼ੀ ਆ, ਤਾਂ ਹੀ ਤਾਂ ਮੈਂ ਲੱਗੀ ਹੋਈ ਆ ਤੇ।
ਮੈਂ ਤਾਂ ਸੁਣ ਕੇ ਆਈ, ਮੈਂ ਕਿਹਾ ਪਤਾ ਨਹੀਂ ਕੀ ਮੂੰਹ 'ਚ ਬੁੜਬੁੜ ਕਰੀ ਜਾਂਦੀ ਆ ਦੀਦੀ।
ਚੱਲ ਛੱਡ, ਮੇਰਾ ਮੂਡ ਨਹੀਂ ਹੈਗਾ ਤੇਰੇ ਨਾਲ ਬਹਿਸਣ ਦਾ।
ਚਲੋ ਫਿਰ ਪਕੌੜੇ ਬਣਾਉਣੇ ਆ, ਰਲ ਕੇ ਬਣਾ ਲੈਣੇ ਆ ਫਿਰ ਆਪਾਂ।
ਹਾਂ ਠੀਕ ਆ, ਚੱਲ।
ਠੀਕ ਆ। ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਠੀਕ ਆ?
ਹਾਂ ਠੀਕ ਹੈ, ਕਿੱਦਾਂ?
ਹਾਂਜੀ ਠੀਕ ਆ ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕਿੱਦਾਂ? ਆ ਜਾਓ, ਮੈਂ
ਹਾਂ, ਬਹੁਤ ਵਧੀਆ,
ਹਾਂਜੀ ਠੀਕ ਹੈ ਜੀ।
ਦੇਖਣੇ ਆਈ ਸੀ, ਮੈਂ ਕਿਹਾ ਮੈਨੂੰ ਲੱਗਦਾ ਆ ਗਏ ਮੰਮੀ ਹੋਣੀ।
ਠੀਕ ਹੈ, ਹਾਂ। ਅੱਛਾ ਅੱਛਾ, ਠੀਕ ਹੈ।
ਆ ਜਾਓ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਰਾ, ਹੋਰ ਕਿੱਦਾਂ?
ਕੀ ਹਾਲ ਆ?
ਆ ਗਏ ਤੁਸੀਂ? ਠੀਕ ਠਾਕ ਪਹੁੰਚੇ?
ਹਾਂਜੀ, ਠੀਕ ਆ ਜੀ। ਹੋਰ ਭਾਜੀ, ਤੁਹਾਡੀ ਸਿਹਤ ਠੀਕ ਰਹਿੰਦੀ ਆ?
ਸਿਹਤ ਠੀਕ ਆ ਭਾਜੀ ਉਦਾਂ, ਪਰ ਦਵਾਈ ਦੂਈ ਖਾਣੀ ਪੈਣੀ, ਤੁਹਾਨੂੰ ਪਤਾ ਹੀ ਆ ਭਰਾ।
ਭਾਜੀ, ਅੱਜ ਕੱਲ੍ਹ ਨਾ ਦਵਾਈ ਦੇ ਨਾਲ ਹੀ ਸਰੀਰ ਚੱਲਦੇ ਆ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ।
ਸਹੀ ਗੱਲ ਆ, ਹੁਣ ਸਵੇਰ ਨੂੰ ਨਿਰਣੇ ਕਾਲਜ ਦਵਾਈਆਂ ਸ਼ੁਰੂ ਹੋ ਜਾਣੀਆਂ।
ਜਿਹੜੇ ਜਿੱਦਾਂ ਯੋਗਾ ਬੰਦੇ ਕਰਾਉਂਦੇ ਆ, ਉਹ ਇਹ ਕਹਿੰਦੇ ਆ ਵੀ ਜਿੰਨੀ ਤੁਸੀਂ ਸੈਰ ਕਰੋਗੇ ਨਾ, ਉਨੀ ਤੁਹਾਡੀ ਸਿਹਤ ਵਧੀਆ ਰਹੂਗੀ।
ਉਹ ਸੈਰ ਵੀ ਤਾਂ ਹੀ ਹੁੰਦੀ ਭਰਾ ਜੇ ਸਰੀਰ 'ਚ ਜਾਨ ਹੋਵੇ। ਸੈਰ ਕਰਨ ਲਈ ਵੀ ਤੁਰਨਾ ਪਊ,
ਇਹ ਤਾਂ ਗੱਲ ਠੀਕ ਹੈ। ਹਾਂਜੀ।
ਹਾਲਾਤ ਇੱਦਾਂ ਹੀ ਆ। ਚਲੋ ਠੀਕ ਹੈ, ਉਦਾਂ ਚੱਲਦਾ ਆ।
ਹੋਰ ਸੁਣਾਓ, ਅਜੇ ਦਾ ਫੋਨ ਆ ਜਾਂਦਾ ਜੀ?
ਅਜੇ ਦਾ ਫੋਨ ਆ ਜਾਂਦਾ, ਕੈਨੇਡਾ ਵਾਲਾ ਮੁੰਡਾ ਟਾਈਮ ਕੱਢ ਲੈਂਦਾ, ਜਦੋਂ ਟਾਈਮ ਲੱਗਦਾ ਕਰ ਲੈਂਦਾ ਫੋਨ ਫਿਰ।
ਹੋਰ ਹੋਰ ਛਿੰਦੇ ਦਾ ਕਿੱਦਾਂ ਦੁਬਈ 'ਚ ਕੰਮ ਜੀ?
ਚਿੰਦਾ ਠੀਕ ਆ ਦੁਬਈ 'ਚ, ਤੁਹਾਨੂੰ ਪਤਾ ਹੈ ਦੁਬਈ 'ਚ ਕੰਮ ਇੱਦਾਂ ਹੀ ਚੱਲਦੇ ਆ, ਡਰਾਈਵਰੀ ਲੈਣੇ ਆ ਇੱਦਾਂ ਵਧੀਆ ਵੀ ਚੱਲ ਚਾਰ ਪੈਸੇ ਵਧੀਆ ਬਣਦੇ ਆ, ਟਰਾਲੇ ਕਰਕੇ ਵਧੀਆ ਕਰ ਲੈਂਦਾ।
ਚਲੋ ਆ ਟਰਾਲੇ ਕਰਕੇ ਵਧੀਆ ਹੈ ਜੀ। ਹਾਂਜੀ।
ਬਾਕੀ ਗਰਮੀ ਬਹੁਤ
ਗਰਮੀ ਹੈਗੀ ਹੈ ਜੀ।
ਆ, ਔਖਾ ਤਾਂ ਹੈਗਾ ਹੀ ਆ।
ਹੋਰ ਸੁਣਾਓ, ਕਿੱਦਾਂ ਬੱਚੇ, ਕਿੱਦਾਂ ਠੀਕ ਆ?
ਬੱਚੇ ਠੀਕ ਆ, ਬਸ ਆਪਣਾ ਹੱਸਦੇ ਖੇਡਦੇ ਕੰਮ ਕਰਦੇ ਆ ਆਪਣਾ। ਮੈਨੂੰ ਤਾਂ ਉਹੀ ਖੁਸ਼ੀ ਆ ਵੀ ਠੀਕ ਠਾਕ ਆ, ਦੋਨੇ ਭਰਾ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦੇ ਆ।
ਠੀਕ ਹੈ। ਮੈਨੂੰ ਵੀ ਭਾਜੀ ਅੱਜ ਛੁੱਟੀ ਸੀਗੀ ਅਤੇ ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਫਿਰ ਗੁੱਡੀ ਦੇ ਕੋਲ ਹੀ ਗੇੜਾ ਮਾਰ ਆਉਂਦੇ ਹਾਂ, ਨਾਲੇ ਦੀਵਾਲੀ ਆ, ਦੀਵਾਲੀ ਦੇ ਆਉਂਦੇ ਹਾਂ, ਨਾਲੇ ਮਿਲ ਆਉਂਦੇ ਹਾਂ ਚੌਧਰੀ ਸਾਹਿਬ ਉਹਨਾਂ ਨੂੰ।
ਚਲੋ ਦੀਵਾਲੀ ਦੀ ਗੱਲ ਤਾਂ ਅਲੱਗ ਆ, ਮਿਲਣਾ ਤਾਂ ਤੁਹਾਡਾ ਜਦੋਂ ਮਰਜ਼ੀ ਹੋ, ਤੁਹਾਡੀ ਧੀ ਦਾ ਘਰ ਆ। ਤੇ ਦੀਵਾਲੀ ਵਾਲਾ ਜਿਹੜਾ ਹੋਰ ਹਿਸਾਬ ਕਿਤਾਬ ਨਾ ਬਹੁਤਾ ਕਰਿਆ ਕਰੋ,
ਉਹ ਨਹੀਂ ਭਾਜੀ, ਕੀ ਕਰਦੇ ਆ ਅਸੀਂ ਧੀਆਂ ਨੂੰ ਕੀ ਦੇਣਾ ਜੀ। ਠੀਕ ਹੈ ਜੀ।
ਐਵੇਂ ਬਹੁਤੇ ਨਹੀਂ ਖਰਚੇ ਕਰੀਦੀ ਫੌਜੀ ਸਾਹਿਬ।
ਉਹ ਨਹੀਂ, ਖਰਚਾ ਤਾਂ ਨਹੀਂ ਬਹੁਤਾ ਕੀਤਾ ਜੀ, ਨੋਰਮਲ ਹੀ ਆ, ਜਿੰਨਾ ਕੁ ਬਾਕੀ ਕਰਦੇ ਆ ਉਨਾ ਕੁ ਅਸੀਂ ਕਰ ਦਿੰਦੇ ਹਾਂ, ਹੋਰ ਕੀ ਆ ਜੀ।
ਠੀਕ ਹੈ, ਚਲੋ ਪਰ ਕੋਸ਼ਿਸ਼ ਕਰੋ ਵੀ ਆਪਾਂ ਖਰਚਾ ਘੱਟ ਕਰੀਏ, ਲੋੜ ਨਹੀਂ ਹੈ। ਠੀਕ ਆ, ਨਿਆਣੇ ਕਮਾਉਂਦੇ ਆ, ਖਾਂਦੇ ਆ, ਸਭ ਕੁਝ ਵਧੀਆ ਹੀ ਆ।
ਚਲੋ ਭਾਜੀ, ਬਹਾਨੇ ਦੇ ਨਾਲ ਬੰਦਾ ਨਾਲੇ ਮਿਲ ਜਾਂਦਾ ਆ, ਠੀਕ ਹੈ ਜੀ, ਨਾਲੇ ਧੀਆਂ ਨੂੰ ਵੀ ਇੱਦਾਂ ਹੁੰਦਾ ਵੀ ਸਾਡੇ ਮਾਂ ਬਾਪ ਆਏ ਆ।
ਆਹੋ ਚਲੋ ਹੁੰਦਾ ਤਾਂ ਹੈਗੇ, ਧੀਆਂ ਤਾਂ ਮਾਂ ਬਾਪ ਨੂੰ ਸਦਾ ਲੱਭਦੀਆਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਸੁਣਾਓ, ਸਿਹਤਾਂ ਠੀਕ ਆ ਜੀ?
ਹਾਂ, ਠੀਕ ਹੈ, ਵਧੀਆ, ਤੁਸੀਂ ਸੁਣਾਓ ਕਿੱਦਾਂ?
ਹਾਂਜੀ ਠੀਕ।
ਪਰਿਵਾਰ ਬੱਚੇ ਸਭ ਠੀਕ ਠਾਕ ਹੈ?
ਹਾਂਜੀ ਹਾਂਜੀ, ਸਾਰੇ ਠੀਕ ਸੀ ਭੈਣ ਜੀ, ਤੁਸੀਂ ਦੱਸੋ ਸਿਹਤਾਂ ਠੀਕ ਰਹਿੰਦੀਆਂ?
ਹਾਂਜੀ, ਬਸ ਵਧੀਆ, ਠੀਕ ਹੈ, ਤੁਸੀਂ ਸੁਣਾਓ ਕਿੱਦਾਂ?
ਹਾਂਜੀ ਹਾਂਜੀ, ਅਸੀਂ ਵੀ ਠੀਕ ਆ। ਅੱਜ ਇਹਨਾਂ ਨੂੰ ਵੀ ਛੁੱਟੀ ਸੀ, ਅਸੀਂ ਕਿਹਾ ਚਲੋ ਅਸੀਂ ਜਾ ਆਉਂਦੇ ਹਾਂ, ਨਾਲੇ ਭੈਣ ਜੀ ਹੁਣਾਂ ਨੂੰ ਮਿਲ ਆਉਂਦੇ ਹਾਂ, ਨਾਲੇ ਇੱਧਰ ਸੁਨੀਤਾ ਨੂੰ, ਪੂਜਾ ਹੁਣਾਂ ਨੂੰ, ਸਾਰੇ ਪਰਿਵਾਰ ਨੂੰ ਮਿਲ ਆਉਂਦੇ ਹਾਂ।
ਹਾਂ, ਹੋਰ? ਅੱਛਾ ਜੀ। ਹਾਂ, ਚਲੋ ਬਹੁਤ ਵਧੀਆ। ਬਹੁਤ ਵਧੀਆ, ਹਾਂਜੀ ਹਾਂਜੀ, ਚਲੋ।
ਹਾਂਜੀ।
ਚਲੋ ਭੈਣ ਜੀ, ਆਣਾ ਤਾਂ ਹੈ ਜੀ, ਸਦਕੇ ਉਹ ਦਿਨ ਦੀ ਰਾਤ ਵਾ, ਤੁਹਾਡੀ ਧੀ ਦਾ ਘਰ ਵਾ, ਪਰ ਜਿਹੜਾ ਤੁਸੀਂ ਆ ਖਰਚਾ ਕਰਕੇ ਆਏ ਆ ਨਾ, ਇਹ ਬਿਲਕੁਲ ਪਸੰਦ ਨਹੀਂ ਹੈਗਾ ਸਾਨੂੰ। ਮਹਾਰਾਜ ਦਾ ਦਿੱਤਾ ਸਭ ਕੁਝ ਹੈ ਸਾਡੇ ਕੋਲ, ਠੀਕ ਹੈ ਨਾ? ਫਿਰ ਇਹ
ਭੈਣ ਜੀ, ਮੇਰੀ ਗੱਲ ਸੁਣੋ, ਧੀਆਂ ਨੂੰ ਦਿੱਤਾ ਕਿਤੇ ਮੁੱਕ ਨਹੀਂ ਜਾਂਦਾ ਹੈਂ। ਇਹ ਤੁਸੀਂ ਕਿਹੜੀ ਗੱਲ ਕੀਤੀ? ਫੇਰ ਕੀ ਹੋਇਆ? ਇਹ ਤਾਂ ਅਸੀਂ ਫੇਰ ਵੀ ਮਾੜਾ ਮੋਟਾ ਕੋਈ ਕੁਛ ਵੀ ਨਹੀਂ ਲੈ ਕੇ ਆਏ, ਤੇ ਇਹ ਤਾਂ ਅਸੀਂ ਕਿਹਾ ਵੀ ਚਲੋ ਅਸੀਂ ਜਾ ਆਉਂਦੇ ਹਾਂ, ਤਾਂ ਫਿਰ ਵੀ ਚਲੋ ਵੀ ਖਾਲੀ ਹੱਥ ਥੋੜ੍ਹਾ ਹੁਣ ਅਸੀਂ ਆਵਾਂਗੇ ਕੁੜੀਆਂ ਦੇ, ਤੁਹਾਨੂੰ ਪਤਾ ਹੀ ਹੈ।
ਨਹੀਂ ਨਹੀਂ, ਬਹੁਤ ਖਰਚਾ ਕਰਦੇ ਆ ਤੁਸੀਂ, ਇਹ ਚੰਗਾ ਨਹੀਂ ਹੈਗਾ, ਹਰ ਵਾਰੀ ਚੰਗਾ ਨਹੀਂ ਹੈਗਾ।
ਹੈਂ।
ਬਹੁਤ ਖਰਚਾ ਤੁਸੀਂ ਭੈਣ ਜੀ ਕਰਕੇ ਆਉਂਦੇ ਜਦ ਵੀ ਆਉਂਦੇ ਆ।
ਨਹੀਂ ਭੈਣ ਜੀ, ਕੁਛ ਨਹੀਂ ਕਰਦੇ ਹੈਗੇ ਅਸੀਂ ਤਾਂ, ਤੁਹਾਨੂੰ ਪਤਾ ਹੀ ਆ ਅਸੀਂ ਧੀਆਂ ਨੂੰ ਕੀ ਦੇਣਾ।
ਨਹੀਂ ਚਲੋ ਧੀਆਂ ਨੂੰ ਮਹਾਰਾਜ ਕਹਿੰਦੇ ਤੇ ਘਰੇ ਹੀ ਦਵੇ ਬਸ, ਮਹਾਰਾਜ ਇਹਨਾਂ ਨੂੰ ਰਿਜ਼ਕ ਘਰੇ ਹੀ ਦਵੇ।
ਹੈਂ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ। ਹੋਰ ਭੈਣ ਜੀ, ਬੱਚੇ ਨਹੀਂ ਆਏ ਨਾਲ? ਨਿਆ
ਬੱਚਿਆਂ ਨੂੰ ਭੈਣ ਜੀ ਤਾਂ ਨਹੀਂ ਲੈ ਕੇ ਆਏ ਹੈਗੇ, ਤੁਹਾਨੂੰ ਪਤਾ ਹੀ ਹੈ ਵੀ ਕਿਰਨ ਦੀ ਸਿਹਤ ਨਹੀਂ ਠੀਕ ਹੈਗੀ, ਤੇ ਉਹ ਫਿਰ ਰਹਿਮਤ ਉੱਦਾਂ ਛੋਟੀ ਆ, ਤੰਗ ਕਰਦੀ ਆ, ਫਿਰ ਮੈਂ ਕਿਹਾ ਉਹਨੂੰ ਤੰਗ ਕਰਨਾ ਆ।
ਹੂੰ
ਮੁੰਡਾ ਉਹ ਵੀ ਡਿਊਟੀ ਤੇ ਗਏ ਹੋਏ ਸੀਗੇ। ਮੈਂ ਕਿਹਾ ਚਲੋ ਫਿਰ ਕਿਸੇ ਦਿਨ ਵੀ ਤੁਸੀਂ ਜਾ ਆਇਓ, ਮਿਲ ਆਇਓ।
ਅੱਛਾ, ਠੀਕ ਆ, ਭੇਜ ਦਿਓ ਕਿਸੇ ਦਿਨ ਮਾਰ ਜਾਣ ਗੇੜਾ ਉਹ ਵੀ।
ਹਾਂਜੀ ਹਾਂਜੀ ਹਾਂਜੀ, ਫਿਰ ਕਿਸੇ ਦਿਨ ਭੇਜੂਗੀ, ਆਉਂਗੇ, ਮਿਲ ਕੇ ਜਾਉਂਗੇ।
ਹਾਂ ਚਲੋ, ਹੋਰ ਸਭ ਠੀਕ ਠਾਕ ਆ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਭੈਣ ਜੀ। ਹੋਰ ਅਜੇ ਉਹਨਾਂ ਦਾ ਕੰਮ ਕਾਰ ਠੀਕ ਆ?
ਚਲੋ ਹਾਂਜੀ ਠੀਕ ਆ, ਬਾਹਰ ਠੀਕ ਠਾਕ ਆ ਬੱਚੇ।
ਅੱਛਾ, ਠੀਕ ਹੈ ਜੀ।
ਹੂੰ ਸੁਨੀਤਾ, ਕੀ ਗੱਲ ਉਹ ਪੂਜਾ ਆਈ ਨਹੀਂ ਹੈਗੀ?
ਹਾਂਜੀ ਮੰਮਾ।
ਕਰਦੇ ਪ੍ਰਾਹੁਣੇ ਆਏ, ਉਹ ਨਾ ਪਾਣੀ ਵੀ ਨਹੀਂ ਦਿੱਤਾ ਲਿਆ ਕੇ, ਕੀ ਕਰੀ ਜਾਂਦੀ ਆ? ਉਹਨੂੰ ਹਾਕ ਮਾਰ।
ਦੇਖਦੀ ਆ, ਕਿਚਨ ਦੇ ਵਿੱਚ ਕੰਮ ਕਰਦੀ ਮੈਂ। ਪੂਜਾ ਦੀਦੀ ਆਉਣ ਲੱਗੇ ਸੀਗੇ ਦੀਦੀ।
ਆਹੋ।
ਹੂੰ ਕਹਿੰਦੇ ਮੈਂ ਲੈ ਆਨੀ, ਚੱਲ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ ਜੀ।
ਡੈਡੀ ਜੀ, ਆ ਲਓ ਪਾਣੀ ਲੈ ਲਓ ਤੁਸੀਂ ਵੀ। ਆ ਲਓ ਮੰਮੀ, ਤੁਸੀਂ ਵੀ ਲੈ ਲਓ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਹੋਰ ਪੂਜਾ ਕਿੱਦਾਂ, ਠੀਕ?
ਹਾਂਜੀ, ਬਸ ਵਧੀਆ, ਠੀਕ ਹੈ, ਤੁਸੀਂ ਸੁਣਾਓ?
ਭੈਣ ਜੀ, ਪੂਜਾ ਪਾਣੀ ਫੜਾ ਕੇ ਚਲੇ ਗਏ, ਕੀ ਗੱਲ ਹੋਈ?
ਨਹੀਂ ਕੁਛ ਨਹੀਂ, ਉਹ ਚਾਹ ਪਾਣੀ ਦੋਲੇ ਹੋਈਆਂ। ਸੁਨੀਤਾ ਤੂੰ ਵੀ ਉੱਠ ਪੁੱਤ, ਉਹ ਕੱਲੀ ਲੱਗੀ ਉਹ ਰਸੋਈ ਦੇ ਵਿੱਚ।
ਹਾਂਜੀ ਮੈਂ ਮੰਮੀ, ਹਾਂਜੀ ਚੱਲੀ ਮੈਂ।
ਚਾਹ ਪਾਣੀ ਬਣਾਓ, ਲਿਆਓ। ਉਹ ਚਾਹ ਪਾਣੀ ਦੋਲੇ ਹੋਈਆਂ ਸੀਗੀਆਂ।
ਸਰਦਾਰਨੀਏ, ਚਾਹ ਤਾਂ ਆਪਾਂ ਨੇ ਪੀ ਲਈ ਆ, ਜਿਹੜਾ ਕਾਰ ਵਿਹਾਰ ਕਰਨਾ ਆ ਉਹ ਇਹਨਾਂ ਨੂੰ ਬਾਜ ਮਾਰ ਕੇ ਕਾਰ ਵਿਹਾਰ ਕਰੀਏ ਤਾਂ ਆਪਾਂ ਚੱਲੀਏ।
ਹਾਂਜੀ। ਹੂੰ। ਅੱਛਾ,
ਮੈਂ ਵੀ ਕਿਸੇ ਬੰਦੇ ਨੂੰ ਮਿਲਣਾ ਜਾ ਕੇ।
ਠੀਕ ਹੈ ਭੈਣ ਜੀ। ਅਹ ਸੁਨੀਤਾ ਹੁਣਾਂ ਨੂੰ ਬੁਲਾਓ, ਸੁਨੀਤਾ ਨੂੰ ਤਾਂ ਪੂਜਾ ਨੂੰ ਆਵਾਜ਼ ਮਾਰੋ, ਫਿਰ ਅਸੀਂ ਜਾਣਾ ਹੈ ਛੇਤੀ ਜੀ।
ਸੁਨੀਤਾ, ਪੂਜਾ ਨਾਲ ਲੈ ਕੇ ਆ ਪੁੱਤ ਇੱਧਰ ਨੂੰ, ਤੇਰੀ ਮੰਮੀ ਹੁਣ ਬੁਲਾਉਂਦੇ ਆ। ਆ ਜਾਓ। ਆਹ ਤਾਂ ਤੁਸੀਂ ਬਹੁਤ ਜ਼ਿਆਦਾ ਕੰਮ ਗਲਤ ਕਰ
ਕੁਛ ਨਹੀਂ ਭੈਣ ਜੀ, ਅਸੀਂ ਕੀ ਕਰਨਾ ਕੀਤਾ ਜੀ, ਮਾੜਾ ਮੋਟਾ ਹੀ ਆ ਭੈਣ ਜੀ,
ਇਹ ਹਰ ਘੜੀਆਂ ਨਹੀਂ ਇਹ ਕੰਮ ਚੰਗੇ ਲੱਗਦੇ ਹੈਗੇ, ਇਹ ਬਿਲਕੁਲ ਨਹੀਂ ਪਸੰਦ ਸਾਨੂੰ ਇਹ ਕੰਮ ਜਿਹੜੇ ਤੁਸੀਂ ਕਰਦੇ ਆ।
ਮਾੜਾ ਮੋਟਾ ਹੀ ਆ ਜੀ।
ਸੁਨੀਤਾ, ਪੂਜਾ ਨੂੰ ਵੀ ਲਿਆ ਅੱਜ।
ਹਾਂਜੀ ਮੰਮਾ।
ਸੁਨੀਤਾ, ਆਹ ਦੋ ਸੂਟ ਤੇਰੇ ਆ ਤੇ ਆਹ ਭੈਣ ਜੀ ਤੁਹਾਡਾ ਆ ਸੂਟ, ਆਹ ਪੂਜਾ ਤੁਹਾਡਾ ਸੂਟ।
ਲੈ ਮਾਸੀ ਜੀ, ਮੇਰੇ ਲਈ ਕਾਹਦੇ?
ਤੇ ਆਹ ਮਠਿਆਈ ਆ।
ਮੇਰੇ ਲਈ ਥੋੜੀ ਬਣਦਾ ਆ।
ਨਹੀਂ, ਕਿਉਂ ਨਹੀਂ ਬਣਦਾ ਹੈਗਾ? ਇੱਦਾਂ ਥੋੜ੍ਹੀ ਹੈ, ਸਾਨੂੰ ਤਾਂ ਕੋਈ ਫਰਕ ਨਹੀਂ ਭਾਈ ਸੁਨੀਤਾ ਦੇ ਵਿੱਚ ਤਾਂ ਪੂਜਾ ਤੁਹਾਡੇ ਵਿੱਚ, ਦੋਨਾਂ ਦੇ ਵਿੱਚ ਸਾਨੂੰ ਕੋਈ ਫਰਕ ਨਹੀਂ ਹੈਗਾ। ਬਾਕੀ ਤੁਸੀਂ ਭੈਣਾਂ ਭੈਣਾਂ ਵਾਂਗੂ ਭਾਈ ਰਹਿਣਾ ਆ, ਠੀਕ ਹੈ? ਹਾਂ, ਹਾਂਜੀ, ਆਹੋ।
ਠੀਕ ਹੈ ਮੰਮਾ।
ਆਪਣੀ ਨੇ ਕੋਈ ਖਰਚਾ ਨਹੀਂ ਕੀਤਾ ਅਸੀਂ।
ਤੁਸੀਂ ਤਾਂ ਬਹੁਤ ਖਰਚਾ ਕਰਕੇ ਆ ਗਏ।
ਬਾਕੀ ਆਪਣੀ ਦੀਦੀ ਦੇ ਨਾਲ ਪਿਆਰ ਨਾਲ ਰਹਿਣਾ, ਨਾਲ ਕੰਮ ਰਲ ਕੇ ਕਰਾਉਣਾ, ਆਪਣਾ ਪਿਆਰ ਨਾਲ ਰਹਿਣਾ ਦੋਨਾਂ ਭੈਣਾਂ ਨੇ। ਭੈਣ ਜੀ ਹੁਣਾਂ ਦਾ ਵੀ ਧਿਆਨ ਰੱਖਣਾ, ਭਾਜੀ ਹੁਣਾਂ ਦਾ ਵੀ।
ਹਾਂਜੀ ਠੀਕ।
ਸਾਨੂੰ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ।
ਨਾ ਭਾਜੀ, ਚਲੋ ਕੁੜੀਆਂ ਦਾ ਤਾਂ ਬਣਿਆ, ਅਜੇ ਨੂੰ ਵੀ ਤੁਸੀਂ ਲਿਆ, ਕੋਈ ਗੱਲ ਨਹੀਂ, ਪਰ ਸਾਡੇ ਥੋੜਾ ਬਣਦਾ ਜਿਹੜਾ ਤੁਸੀਂ ਇੰਨਾ ਖਰਚ ਆ ਗਏ ਆ, ਇੰਨੇ ਕੱਪੜੇ ਚੱਕ ਲਏ ਤੁਸੀਂ, ਕੀ ਲੋੜ ਸੀ ਇਹਨਾਂ ਦੀ?
ਭਾਜੀ ਇਹ ਕਿੰਨਾ ਕੁ ਆ? ਇੰਨਾ ਕੁ ਤਾਂ ਧੀਆਂ ਨੂੰ ਤੁਰਦਾ ਫਿਰਦਾ ਬੰਦਾ ਦੇ ਦਿੰਦਾ ਜੀ।
ਚਲੋ ਉਹ ਤਾਂ ਤੇਰੀ ਗੱਲ ਭਰਾ ਸਹੀ ਆ, ਪਰ ਜੇ ਤੂੰ ਸਾਡੇ ਤੇ ਨਾਂ ਵੀ ਲੈ ਕੇ ਆ ਤਾਂ ਵੀ ਸਰਦਾ ਸੀਗਾ।
ਨਹੀਂ ਭਾਜੀ, ਇਹ ਕੁਛ ਨਹੀਂ ਜ਼ਿਆਦਾ ਕੁਛ ਨਹੀਂ ਹੈਗਾ, ਇਹ ਤਾਂ ਨੋਰਮਲ ਹੀ ਆ ਤਾਂ।
ਅਸਲ 'ਚ ਪਤਾ ਕੀ ਗੱਲ ਆ ਭਰਾ, ਤੇਰਾ ਸਰਦਾ, ਤੂੰ ਦੋ ਪੈਸੇ ਖਰਚ ਸਕਦਾ, ਤੂੰ ਕਰ ਲੈਣਾ ਆ, ਪਰ ਜਿਹੜਾ ਗਰੀਬ ਨਹੀਂ ਕਰ ਸਕਦਾ ਉਹ ਵੀ ਸਾਡੇ ਜਿਹੜੇ ਅਮੀਰ ਆ ਇਹਨਾਂ ਮਗਰ ਲਾ ਕੇ ਫਿਰ ਪੈ- ਜਲਦਾ ਆ, ਉਹਨੂੰ ਵੀ ਜਲ ਕੇ ਮਰਨਾ ਪੈਂਦਾ, ਉਹਨੂੰ ਔਖਾ ਹੋ ਜਾਂਦਾ। ਅਸੀਂ ਤਾਂ ਚਲੋ ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੱਤਾ, ਅਸੀਂ ਕਰ ਸਕਦੇ ਹਾਂ, ਪਰ ਗਰੀਬ ਨੂੰ ਵਿਚਾਰੇ ਨੂੰ ਸਾਡੇ ਮਗਰ ਰਿੜਕਣਾ ਪੈਂਦਾ।
ਭਾਜੀ ਫਿਰ ਵੀ ਹੁਣ ਜਿੱਦਾਂ ਗੱਲ ਬਣਦੀ ਆ ਉੱਦਾਂ ਹੀ ਬਣਾਉਣੀ ਪੈਂਦੀ ਆ।
ਚਲੋ ਗੱਲ ਤਾਂ ਤੇਰੀ ਨਾਲ ਮੈਂ ਠੀਕ ਆ।
ਜੇ ਤੁਹਾਨੂੰ ਵੀ ਹੁਣ ਅਸੀਂ ਛੱਡਦੇ ਆ ਤਾਂ ਵੀ ਚੰਗਾ ਨਹੀਂ ਲੱਗਦਾ। ਭਾਜੀ ਲੈਣ ਦੇਣ ਦੇ ਨਾਲ ਕੋਈ ਬੰਦਾ ਵੱਡਾ ਨਹੀਂ ਬਣ ਜਾਂਦਾ, ਇਹ ਤਾਂ ਇੱਕ ਪਿਆਰ ਆ।
ਉਹ ਭਰਾ, ਇਹਨਾਂ ਕੱਪੜਿਆਂ ਨਾਲ ਨਹੀਂ ਪਿਆਰ ਬਣਦਾ। ਪਿਆਰ ਤਾਂ ਜਦੋਂ ਤੁਸੀਂ ਆ ਗਏ, ਸਾਡੇ ਕੋਲ ਪਿਆਰ ਨਾਲ ਮਿਲ ਗਏ, ਇਹ ਸਤਿਕਾਰ ਸਾਰਿਆਂ ਨਾਲੋਂ ਵੱਡਾ ਆ। ਸਾਡਾ ਆਪਸੀ ਪਿਆਰ ਚਾਹੀਦਾ, ਇਹ ਤਾਂ ਚੱਲੀ ਜਾਣਾ ਕੰਮ।
ਭਾਜੀ ਜੇ ਅਸੀਂ ਇਹ ਮਾਣ ਦੇ ਨਾਲ ਲੈ ਕੇ ਆਏ ਆ ਤਾਂ ਸਾਡਾ ਮਾਣ ਤਾਂ ਤੁਸੀਂ ਰੱਖੋ।
ਉਹ ਭਰਾ, ਮੈਂ ਤੇਰਾ ਮਾਣ ਤਾਣ ਤਾਂ ਰੱਖਦਾ, ਪਰ ਗੱਲ ਤਾਂ ਇਹ ਅੱਗੇ ਤੇ ਤੁਸੀਂ ਇਦਾਂ ਦੀ ਖੇਚਲ ਨਹੀਂ ਕਰਨੀ। ਅੱਜ ਮੈਂ ਮੋੜ ਨਹੀਂ ਸਕਦਾ ਤੁਹਾਡਾ ਘਰ ਆਇਆ ਸਮਾਨ, ਜੋ ਤੁਸੀਂ ਦਿੱਤਾ ਮੇਰੇ ਸਿਰ ਮੱਥੇ, ਪਰ ਅੱਗੇ ਤੇ ਖੇਚਲ ਨਾ ਕਰਿਓ। ਇਹ ਸੁਨੀਤਾ ਜਿੱਦਾਂ ਦੀ ਤੁਹਾਡੀ ਧੀ, ਉਦਾਂ ਦੀ ਮੇਰੀ ਧੀ। ਇਹਨੂੰ ਕਿਸੇ ਚੀਜ਼ ਦੀ ਲੋੜ ਆ, ਇਹ ਮੈਨੂੰ ਦੱਸੇ, ਮੈਂ ਹਰ ਇੱਕ ਚੀਜ਼ ਹਾਜ਼ਰ ਕਰੂੰਗਾ ਇਹ ਲਈ, ਪਰ ਤੁਹਾ ਤੁਸੀਂ ਨਹੀਂ ਖੇਚਲ ਕਰਨੀ ਅੱਗੇ ਤੇ।
ਕੋਈ ਗੱਲ ਨਹੀਂ ਭਾਜੀ, ਜਦ ਅਗਲਾ ਸਮਾਂ ਆਊਗਾ ਫਿਰ ਅਗਲੇ ਸਮੇਂ ਨਾਲ ਦੇਖ ਲਵਾਂਗੇ।
ਗੱਲ ਤੁਹਾਡੀ ਭਾਜੀ ਸਾਰੀ ਸਹੀ ਆ, ਪਰ ਜਿੱਦਾਂ ਦੀ ਮੇਰੇ ਲਈ ਸੁਨੀਤਾ, ਇਦਾਂ ਦੀ ਮੇਰੇ ਲਈ ਪੂਜਾ। ਮੈਂ ਦੋਨਾਂ ਕੁੜੀਆਂ 'ਚ ਕਦੇ ਫਰਕ ਨਹੀਂ ਰੱਖਿਆ। ਇਹ ਮੇਰੀਆਂ ਨੋਹਾਂ ਨਹੀਂ ਹੈ, ਇਹ ਮੇਰੀਆਂ ਧੀਆਂ ਆ।
ਭਾਜੀ ਤੁਹਾਡੀ ਸੋਚ ਬਹੁਤ ਵਧੀਆ ਆ, ਐਨੀ ਸੋਚ ਤੁਹਾਡੀ, ਦੇਖੋ ਤੁਸੀਂ ਦੋਨਾਂ ਧੀਆਂ ਨੂੰ ਆਪਣੀਆਂ ਧੀਆਂ ਵਾਂਗੂ ਬਣਾ ਕੇ ਰੱਖਿਆ ਹੋਇਆ।
ਬਸ ਭਰਾ, ਫਿਰ ਮੇਰੇ ਕੋਲ ਹੋਰ ਹੈ ਵੀ ਕਿਆ ਹੈ? ਇਹ ਧੀਆਂ ਤਾਂ ਹੈ ਮੇਰੀਆਂ ਧੀਆਂ। ਨੋਹਾਂ ਜਿਹੜੀਆਂ ਹੁੰਦੀਆਂ ਉਹੀ ਧੀਆਂ ਹੁੰਦੀਆਂ। ਆਪਣੀਆਂ ਧੀਆਂ ਤਾਂ ਵਿਆਹ ਕਰਕੇ ਅਸੀਂ ਦੂਜੇ ਦੇ ਘਰ ਭੇਜ ਦਿੰਦੇ ਆ, ਉਹ ਉਸ ਪਰਿਵਾਰ ਦੀਆਂ ਧੀਆਂ ਆ।
ਭਾਜੀ ਚੰਗਾ ਫੇਰ ਹੁਣ ਅਸੀਂ ਚੱਲਦੇ ਆਂ।
ਮੈਂ ਤਾਂ ਕਹਿੰਦਾ ਬਹਿ ਲੈਂਦੇ ਹੋਰ ਥੋੜਾ ਚਿਰ।
ਨਹੀਂ ਭਾਜੀ, ਨਿਆਣੇ ਵੀ ਪਿੱਛੇ ਇਕੱਲੇ ਆ। ਠੀਕ ਆ ਜੀ। ਸਰਦਾਰਨੀਏ, ਚੱਲ ਫੇਰ ਚੱਲੀਏ ਆਪਾਂ ਹੁਣ।
ਹਾਂਜੀ। ਚਲੋ।
ਚਲੋ ਠੀਕ ਹੈ ਭਰਾ, ਤੁਹਾਡੀ ਮਰਜ਼ੀ ਆ।
ਚਲੋ ਠੀਕ ਹੈ।
ਮੰਮੀ ਰਹਿ ਲੈਂਦੇ ਤੁਸੀਂ।
ਨਹੀਂ ਬਸ ਹੁਣ ਟਾਈਮ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ।
ਹਾਂਜੀ ਠੀਕ। ਚੰਗਾ।
ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ।
ਧਿਆਨ ਰੱਖਣਾ ਜੀ ਸਿਹਤ ਦਾ ਆਪਣਾ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਹਨਾ, ਚਲੋ ਧਿਆਨ ਨਾਲ ਜਾਇਓ।
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਭਾਜੀ।
ਚੰਗਾ ਪੁੱਤ।
ਚਲੋ ਠੀਕ ਆ।
ਠੀਕ ਹੈ ਸਤਿ ਸ਼੍ਰੀ
ਹਾਂਜੀ, ਚੰਗਾ ਹੈ।
ਚਲੋ ਠੀਕ ਆ ਭੈਣ ਜੀ।
ਠੀਕ ਹੈ ਡੈਡ ਜੀ।
ਚਲੋ ਠੀਕ ਹੈ, ਚੰਗਾ ਜੀ, ਸਤਿ ਸ੍ਰੀ ਅਕਾਲ
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਆ ਪੂਜਾ।
ਭਾਜੀ।
ਠੀਕ ਆ, ਧਿਆਨ ਨਾਲ ਰੱਖਣਾ ਮੰਮੀ ਡੈਡੀ ਦਾ, ਹੋਰ ਸੁਨੀਤਾ ਦਾ ਵੀ ਧਿਆਨ ਰੱਖਣਾ।
ਹਾਂਜੀ ਠੀਕ ਹੈ ਮਾਸੀ।
ਸੁਨੀਤਾ ਪੁੱਤ, ਆਪਣਾ ਸਮਾਨ ਸੰਭਾਲੋ, ਮੈਂ ਦਸ ਮਿੰਟ ਜਾਣਾ ਆ, ਮੁੜ ਕੇ ਆਣਾ।
ਹਾਂਜੀ ਡੈਡ ਜੀ।
ਗੋਬਿੰਦਪੁਰੀ ਦੋਸਤ ਹੈ ਮੇਰਾ, ਉਹ ਉਡੀਕਦਾ ਮੈਨੂੰ, ਮੈਂ ਉਹਦੇ ਨਾਲ ਕਿਤੇ ਜਾਣਾ ਹੈ।
ਠੀਕ ਦੀਦੀ ਚੱਲ।
ਠੀਕ ਹੈ, ਸੰਭਾਲੋ ਆਪਣਾ ਸਮਾਨ।
ਕੋਈ ਨਹੀਂ ਸੁਨੀਤਾ, ਰੱਖ। ਸੁਨੀਤਾ, ਤੂੰ ਆਪਣੇ ਕੋਲੇ ਰੱਖ ਲੈ, ਜਦੋਂ ਮੈਨੂੰ ਲੋੜ ਹੋਊਗੀ ਮੈਂ ਲੈ ਲਵਾਂਗੀ ਤੇਰੇ ਕੋਲ।
ਨਹੀਂ ਨਹੀਂ ਦੀਦੀ, ਮੰਮੀ ਹੁਣੀ ਤੁਹਾਡੇ ਲਈ ਲੈ ਕੇ ਆਏ ਆ।
ਚੱਲ ਕੋਈ ਨਾ, ਨਖਰੇ ਨਾ ਕਰ ਬਹੁਤੇ, ਚੱਕ ਕੇ ਰੱਖ ਲੈ। ਚੱਕ ਸੁਨੀਤਾ ਵੀ ਕੱਪੜੇ ਚੱਕ ਕੇ ਰੱਖ, ਕੋਈ ਗੱਲ ਨਹੀਂ।
ਠੀਕ ਆ ਮੰਮੀ ਜੀ।
ਜੇ ਲਿਆਏ ਅਗਲੇ ਤਾਂ ਹੁਣ ਰੱਖਣਾ ਹੀ, ਦੇਣਾ ਹੀ ਆ ਤੈਨੂੰ।
ਦੀਦੀ ਇਹ ਡੱਬਾ ਰਸੋਈ ਚ ਲੈ ਜਾ, ਆ ਲੈ ਆ ਲੈ, ਮੈਂ ਸੂਟ ਉੱਧਰ ਰੱਖ ਦਿੰਦੀ।
ਆ ਲੈ ਜਾ ਚੱਕ ਕੇ।